ਤੇਰਾ ਇੱਕ ਇੱਕ ਕਪੜਾ ਵਾ ਠੀਕ ਆ ਫੇ ਉਹ ਆਪਣੇ ਕਪੜਾ ਦੀ ਸੋਹ ਖਰਾਂਗੀ ਜਿੱਕਰ ਤੇ ਮੈਡਮ ਦੇ ਵਿੱਚ ਇੱਕ ਪੈਸਾ ਵੀ ਲਿਆ ਬਹੁਤ سارے ਖਾਂਦੇ ਮੈਡਮ ਦੇ ਕੀੜੇ ਪੈਲੇ ਆ ਤੂੰ ਮੇਰੇ ਨਾਲ ਕਹਿੰਦੀ ਆ ਪਾਣੀ ਦਾ ਕੋਠਾ ਮੈਂ ਤਾਂ 30000 ਰੁਪਏ ਮੈਨਾਂ ਮੰਦਰਾ ਨਹੀਂ ਲੈ ਲਿਆ ਤੇਰਾ ਸਾਲੋਂ ਹੀ ਮੈਡਮ ਦੀ ਤੇਰਾ ਗੱਲ ਕੀ ਹੋਈ ਮੈਂ ਤਾਂ ਦੱਸ ਉਹ ਸਹੀ ਤੇਰਾ ਇੱਕ ਇੱਕ ਕਪੜਾ ਵਾ ਠੀਕ ਆ ਫੇ ਉਹ ਆਪਣੇ ਕਪੜਾ ਦੀ ਸੋਹ ਖਰਾਂਗੀ ਜਿੱਕਰ ਮੈਂ ਮੈਡਮ ਦੇ ਵਿੱਚ ਇੱਕ ਪੈਸਾ ਵੀ ਲਿਆ ਬਹੁਤ ਸਾਰੇ ਖਾਂਦੇ ਮੈਡਮ ਦੇ ਕੀੜੇ ਪੈਲੇ ਆ ਪਾਣੀ ਦਾ ਪਾਣੀ ਦਾ ਪਾਸ ਜਿਹਨੇ ਪੈਸੇ ਲਏ ਉਹਨੇ ਪਾਵੇ ਮੈਂ ਕਹਿੰਦੀ ਮੈਂ ਇਹ ਨਹੀਂ ਕਰਦੀ ਨਹੀਂ ਮੈਂ ਸੱਚੀ ਆ ਮੈਂ ਤਾਂ ਆਪਰੇ ਬੁਲਦੀ ਕਰਦੀ ਕਰਦੀ ਆ ਠੀਕ ਆ ਤੁਮਾਹਾਂ ਮੇਰੀ ਗੱਲ ਦੋ ਮਿੰਟ ਕੋਈ ਆ ਲੈ ਕਿੱਥੋਂ ਦੇ ਰਹਿਣ ਵਾਲੇ ਸ਼ਹਿਰਪੁਰ ਕੋਰੀ ਰਾ ਇੱਥੇ ਜਿਮੀਗ੍ਰੇਸ਼ਨ ਦੇ ਦਫ਼ਤਰ ਬਾਹਰ ਇੱਕ ਹੰਗਾਮਾ ਹੋ ਰਿਹਾ ਕੀ ਗੱਲਬਾਤ ਹੋਈ ਗੱਲਬਾਤ ਜੀ ਇਦਾਂ ਹੀ ਪੈਸੇ ਲਾ ਕੇ ਨਾੜ ਗਈ ਮੈਡਮ ਨਾ ਫੋਨ ਦੋ ਤਿੰਨ ਹੋ ਗਏ ਫੋਨ ਤੇ ਸੋਚੋ ਹੋੰਦਾ ਪਿਆ ਦੋ ਤਿੰਨ ਦਿਨ ਹੋ ਗਏ ਆ ਨਾ ਫੋਨ ਚੱਕਦੀ ਵੀ ਕੁੜੀ ਨੂੰ ਕੋਦੇ ਪਏ ਆ ਉਹਨੂੰ ਹੋਰ ਜੀ ਕੁਝ ਕਹਿ ਸਕਦੇ ਜਿਹਨੂੰ ਪੈਸੇ ਦਿੱਤੇ ਅਸੀਂ ਉਹਨੂੰ ਕਹਿਣਾ ਫਿਰ ਨਹੀਂ ਹੁਣ ਉਹਨੂੰ ਗੱਲ ਇਦਾਂ ਬਈ ਦੇਖੋ ਵੀ ਆਮ ਹੀ ਸਾਰੇ ਫਸੇ ਸਾਰਿਆਂ ਨੇ ਪੈਸੇ ਫਸੇ ਹੋਣ ਹੁਣ ਦਰਾਖਤਾਂ ਨਾਲ ਪੈਸੇ ਲੱਗੇ ਨਹੀਂ ਤੋੜ-ਤੋੜ ਦੇਣੇ ਆ ਅਸੀਂ ਤਾਂ ਮੈਡਲ ਨੂੰ ਫੜਨਾ ਚਾਹੁੰਦੇ ਆ ਉਹਦੇ ਉੱਤੇ ਕਾਰਵਾਰੀ ਪੂਰੀ ਪੱਕੀ ਕਰਨੀ ਚਾਹੁੰਦੇ ਆ ਕਿੰਨੇ ਪੈਸੇ ਸੀ ਤੁਹਾਡੇ ਮੇਰਾ 30 ਹਜ਼ਾਰ ਸੀਗਾ ਠੀਕ ਆ ਕੋਈ ਕਿਹੜਾ 5 ਲੱਖ ਸੀਗਾ 5000 ਰੁਪਏ 5000 ਰੁਪਏ ਜਦੋਂ ਮੇਰੇ ਸੀਗੇ ਸਾਰਿਆਂ ਦੇ ਸੀਗੇ ਕੋਈ 10000 ਰੁਪਏ 30 ਲੱਖ ਕੋਈ ਭਾਈ ਕਿੰਨੇ ਸੀ ਤੁਹਾਡੇ 80 ਹਜ਼ਾਰ ਸੀਗਾ ਭਾਈ ਦਾ ਭਾਈ ਹੁਣੀ ਇੱਥੇ ਸੀਗਾ ਭਾਈ ਦਾ 500 ਯਾ ਹੁਣ ਕੀ ਕਰ ਸਕਦੇ ਇਹਨੂੰ ਵੀ ਕੀ ਕਰ ਕੁੜੀ ਨੂੰ ਵੀ ਕੀ ਕਰ ਇਹਨੂੰ ਇਹਦੇ ਉੱਤੇ ਮੁੰਡੇ ਰੱਖ ਕੇ ਉਹਨੇ ਬੰਦੂਕ ਚਲਾ ਲਈ ਆ ਨਹੀਂ ਕਦੋਂ ਕੰਮ ਲਵਾਇਆ ਸੀ ਭਾਈ ਮੇਰੇ ਦੇ ਕੋਲ 2 ਮਹੀਨਾ ਹੋ ਗਿਆ ਪਹਿਲਾ ਮਹੀਨਾ ਕਹਿੰਦੇ ਅੱਜ ਤੋਂ ਕੰਮ ਕਰ ਭਾਂਜਣਾ ਕੱਲੂ ਭਾਂਜਣਾ ਬਣਿਆ ਹੀ ਨਹੀਂ ਸਾਡਾ ਕੰਮ ਨਾ ਤੇ ਤਾ ਵੀ ਕਹਤਾ ਬੀਜੇ ਵੀ ਕਹਤਾ ਨਾ ਹੋਟਲ ਦਾ ਨੰਬਰ ਦਿੱਤਾ ਕੁਛ ਨਹੀਂ ਹੋਟਲ ਦਾ ਨੰਬਰ ਕੋਈ ਦਿੱਤਾ ਹੈਗਾ ਨਾ ਵੀ ਪ੍ਰੂਫ ਦਿੱਤਾ ਨਾ ਵੀ ਇਹਨਾਂ ਨੂੰ ਅਸੀਂ ਪੁੱਛਦੇ ਨੇ ਅਸੀਂ ਪਾਸਵਰਡ ਵੀ ਦੇ ਦਿੱਤਾ ਹੁਣ ਫੋਨ ਬੰਦ ਕਰਕੇ ਉਹ ਦੋ ਹੁਣ ਦੋੜ ਚੁੱਕੇ ਨੇ ਤਿੰਨ ਚਾਰ ਦਿਨ ਹੋ ਗਏ ਫੋਨ ਸੁੱਟੋ ਹੁੰਦਾ ਪਿਆ ਤੇ ਅੱਜ ਦਫ਼ਤਰ ਬਾਹਰ ਦਫ਼ਤਰ ਖੁੱਲਿਆ ਸੀ ਜਦੋਂ ਤੁਸੀਂ ਆਏ ਸੀ ਦਫ਼ਤਰ ਖੁੱਲਿਆ ਸੀ ਇਹਦੀ ਦਫ਼ਤਰ ਕੁੜੀਆਂ ਹੈ ਨਹੀਂ ਗੀਆਂ ਸਾਰਾ ਕੋਈ ਵੀ ਨਹੀਂ ਜੀਗਾ ਅਸੀਂ ਇਹਨਾਂ ਨੂੰ ਫੋਨ ਕੀਤਾ ਜੀ ਮਿੰਨੀ ਸੈਕਟਰੀ ਆ ਹੁਣ ਮਿੰਨੀ ਸੈਕਟਰੀ ਚਾਰ ਬੰਦੇ ਬਚ ਹੀ ਜਾਂਦੇ ਕੁੜੀਆਂ ਚਲ ਗਈਆਂ ਚਲੋ ਇਕੱਠੇ ਹੁੰਦਾ ਗਰੁੱਪ ਹੁੰਦਾ ਮਿੰਨੀ ਸੈਕਟਰੀ ਜਾਂਦੇ ਕੋਈ ਗੱਲ ਹੁੰਦੀ ਹੁਣ ਇੱਥੇ ਗੱਲ ਕਿਹਨੇ ਕਰਨੀ ਆ ਕਿਸੇ ਨੇ ਵੀ ਨਹੀਂ ਕਰਨੀ ਹੁਣ ਮਿੰਨੀ ਸੈਕਟਰੀ ਚਾਰ ਗਏ ਉਹ ਗਰੁੱਪ ਇਕੱਠਾ ਆਊਗਾ ਫੇਰ ਤਾਂ ਗੱਲ ਵੀ ਮੰਦੀ ਫੇਰ ਤਾਂ ਮਤਲਬ ਸੌਲੇ ਤੈਕਾ ਹੀ ਹੋ ਜਾਂਦਾ ਬੰਦੇ ਦਾ ਤੁਸੀਂ ਕੰਪਲੇਂਟ ਕਿੱਥੇ ਕਰ ਕੰਪਲੇਟ ਭਾਜੀ ਕੰਮ ਹੀ ਮਿਨੀ ਫੈਕਟਰੀ ਜਾਣਾ ਅਸੀਂ ਸਾਰਿਆਂ ਨੇ ਉਥੇ ਕੰਪਲੀਟ ਕਰਨੀ ਮੈਣ ਤੇ ਸਿਰ ਜੋ ਕਿੱਥੇ ਵੀ ਭੱਜੀ ਹੈਗੀ ਆ ਹਾਂ ਵੀ ਮੀਡੀਆ ਚ ਪਤਾ ਲੱਗ ਜਾਵੇ ਇੱਕ ਵਾਰੀ ਜਰੂਰ ਹੀ ਨਿਕਲ ਆਵੇ ਮੈਡਮ ਦਾ ਹਾਂ ਵੀ ਕਿੱਥੇ ਵੀ ਹੈਗੀ ਆ ਫੁੱਲ ਡਰਾਮਾ ਕੱਲੋ ਥੋੜਾ ਪੈਸੇ ਲੱਗੇ ਉਹਨੂੰ ਅਸੀਂ ਆ ਮਾਂ ਦਾ ਨਹੀਂ ਬਣੀਆ ਬਾੜੀਆਂ ਵੇਚ ਕੇ ਮਾਣੇ ਗੈਣੇ ਰੱਖੀਆਂ ਬਿਆਜੂ ਪੈਸੇ ਬਾਪੂ ਮੇਰਾ ਸਿਰ ਤੇ ਹੈ ਨਹੀਂ ਮੈਂ ਭਾਈ ਕਿਹਨੂੰ ਕਹਿਣਾ ਅਸੀਂ ਕਿਹਨੂੰ ਕਹੀਏ ਅਸੀਂ ਤਾਂ ਇਹਨਾਂ ਨੂੰ ਆਲ ਕੇ ਕਹਿਣਾ ਹੁਣ ਤੁਸੀਂ ਕੀ ਮੰਗ ਕਰਦੇ ਭਾਈ ਮੰਗ ਇਹ ਸਾਡੇ ਸਾਰੇ ਜਿੰਨੇ ਵੀ ਪੈਸੇ ਡੁੱਬੇ ਸਾਰਿਆਂ ਦੇ ਪਾਸੇ ਪਾਸੇ ਮੁੜ ਜਨ ਸਾਰਿਆਂ ਜਿੰਨੇ ਵੀ 80000 50000 ਜਾਂ ਜਿੰਨਾ ਸਾਰਿਆਂ ਨੇ ਮਿਲ ਜਾਵੇ ਪੈਸੇ ਮੇਰਾ ਨਾਮ ਮੋਨੀਆ ਸੇਜੋਲ ਰਹਿਣ ਵਾਲਿਆ ਮੈਂ ਆਪਣੇ ਕਾਕੇ ਦਾ ਪਾਸਪੋਰਟ ਲਾਇਆ ਸੀ ਮੋਨੀਸ਼ ਕੁਮਾਰ ਦਾ 6 ਮਹੀਨੇ ਪਹਿਲਾਂ ਉਹਨਾਂ ਨੇ ਸਾਨੂੰ ਕਿਹਾ ਸਰਬਜੀਤ ਹੈਗਾ ਉਹ ਏਜੰਟ ਸੀ ਉਹਨਾਂ ਨੇ ਫਾਰਮ ਦੁਆਏ ਕਿ ਇਹਨਾਂ ਨੂੰ ਪਾਸਪੋਰਟ ਦੇ ਦੋ ਤਰਮਨੀਆ ਦਾ ਲਵਾਇਆ ਪਹਿਲਾਂ ਉਹਨਾਂ ਨੇ ਬਾਈ ਹੈਂਡਸਾ ਤੋਂ ਕੈਸ਼ 180000 ਰੁਪਇਆ ਲਿਆ ਬਾਅਦ ਵਿੱਚ ਦੀ ਕਹਿੰਦੀ ਤੁਹਾਡਾ ਆ ਗਿਆ ਪਾਸਪੋਰਟ ਸਭ ਕੁਝ ਤੁਹਾਡਾ ਰੈਡੀ ਹੋ ਗਿਆ ਤੁਸੀਂ ਜਮ੍ਹਾਂ ਕਰਾਓ ਤੇ ਅਸੀਂ ਫਿਰ 50000 ਰੁਪਇਆ ਉਹਦੇ ਬੈਂਕ ਵਿੱਚ ਪਾਇਆ ਫੇਰ ਕਹਿੰਦੇ ਕਿ ਤੁਸੀਂ ਬਾਕੀ ਪੇਮੈਂਟ ਕਰਾਓ ਅਸਕੇ ਅਸੀਂ ਜਾਣ ਤੋਂ ਬਾਅਦ ਦੇਣੀ ਆ ਕਹਿੰਦੀ ਮੈਂ ਨਾਲ ਜਾਊਂਗੀ ਤੁਹਾਡੇ ਪਰ ਅਸੀਂ ਇਹ ਸੋਚਦੇ ਰਿਹਾ ਕਿ ਚਲ ਨਾਲ ਜਾਓਗੀ ਉੱਥੇ ਜਾ ਕੇ ਕੰਮ ਸੈੱਟ ਹੋ ਜਾਊਗਾ ਇਹਨੂੰ ਪੈਸੇ ਵਾਪਸ ਦੇ ਦਵਾਂਗੇ ਸਾਨੂੰ 4 ਦਿਨ ਹੋ ਗਏ ਆਜ ਆਜੋ ਕੱਲ ਆਜੋ ਅੱਜ ਆਜੋ ਅੱਜ ਸਵੇਰ ਦੇ ਅਸੀਂ 4 ਵਜੇ ਦੇ ਕੁੜਿਆਂ ਵਾਲੇ ਚੌਕ 'ਚ ਖੜੇ ਆਂ ਉਹ ਉੱਥੇ ਖੜੇ ਖੜਿਆਂ ਨੂੰ ਉਹਨੂੰ ਫੋਨ ਕੀਤਾ ਸਿਰ 15 ਮਿੰਟ ਬਾਅਦ ਤੇ ਆਨਲਾਈਨ ਹੋਈ ਸਾਨੂੰ ਮੈਸੇਜ ਕਰਤਾ ਕਿ ਸਾਡੇ ਪੇਪਰ ਨਹੀਂ ਨਿਕਲੇ ਹੈਗੇ ਆ ਤਾਂ ਤੁਸੀਂ 10 ਵਜੇ ਮੈਂ ਤੁਹਾਨੂੰ ਫੋਨ ਕਰਦੀ ਉਹ 10 ਵਜੇ ਤੋਂ ਲੈ ਕੇ ਹੁਣ ਤੱਕ ਉਹਨੇ ਕੋਈ ਮੈਸੇਜ ਨਹੀਂ ਕੋਈ ਨਹੀਂ ਫੋਨ ਵੀ ਬੰਦ ਕਰ ਦਿੱਤੇ ਰੱਖਿਆ ਬੜੀ ਮੁਸ਼ਕਲ ਨਾਲ ਪੈਸੇ ਇਕੱਠੇ ਕੀਤੇ ਭੇਜੂ ਚੱਕੇ ਆ ਤਾਂ ਉਹਨੂੰ ਕੋਈ ਅਸਰ ਨਹੀਂ ਕਿ ਕਿੱਦਾਂ ਕਿਸੇ ਨੇ ਭੇਜਣਾ ਕਿੱਦਾਂ ਕਰਨਾ ਆ ਕਿੰਨਾ ਮਾਤਾ ਵੀ ਕਿੰਨੇ ਸਮੇਂ ਪਹਿਲਾਂ ਕੰਮ ਅਪਲਾਈ ਕਰਵਾਇਆ ਹਾਂ ਜੀ 6 ਮਹੀਨੇ ਪਹਿਲਾਂ ਦਿੱਤਾ ਸੀ ਤੇ ਹੁਣ ਕਦੋਂ ਦਾ ਫੋਨ ਬੰਦ ਆ ਰਿਹਾ ਪਿਆ ਐ ਮੈਡਮ ਫੋਨ ਦਾ ਫੋਨ ਤਾਂ 2 ਮਹੀਨੇ ਹੀ ਹੋ ਗਏ ਕਦੇ ਚੱਕ ਲੈਂਦੀ ਆ ਕਦੇ ਬੰਦ ਕਰ ਦਿੰਦੀ ਕਦੇ ਚੱਕ ਲੈਂਦੀ ਆ ਨਾਮ ਕੀ ਆ ਨਾਮ ਖੁਸ਼ਰੁਇਨ ਕੋਰ ਦੱਸਦੀ ਆ ਕਦੇ ਖੁਸ਼ ਦੱਸਦੀ ਆ ਕਦੇ ਕਿਰਨਦੀਪ ਦੱਸਦੀ ਆ ਕੋਈ ਸਾਰਿਆਂ ਨੂੰ ਅਲੱਗ-ਅਲੱਗ ਨਾਮ ਦਿੱਤੇ ਹੋ ਆ ਮੈਂ ਤੁਸੀ ਕੰਪਲੇਂਟ ਕਰਵਾ ਕੇ ਆਇਆ ਹਾਂ ਕੀ ਮੰਗ ਕਰਦੇ ਅਸੀਂ ਤਾਂ ਇਹੀ ਕਹਿੰਦੇ ਸਾਡੇ ਪੈਸੇ ਵਾਪਸ ਮੋੜਨ ਸਾਡਾ ਪਾਸਪੋਰਟ ਮਿਲੇ ਹੈ ਪਹਿਲੀ ਵਾਰੀ ਪਾਸਪੋਰਟ ਲਾਇਆ ਬੱਚਿਆਂ ਨੇ ਕਮਾਣਾ ਕੀ ਹੈ ਜਿੰਨੇ ਬੱਚਾਂ ਨੂੰ ਖਰਾਬ ਕਰਕੇ ਰੱਖਤਾ ਉਹਨੇ ਇੰਨੇ ਇੰਨੇ ਪੈਸੇ ਸਿਰ ਤੇ ਕਰਜ਼ੇ ਕਰਕੇ ਰੱਖਦੇ ਆ ਮੇਰਾ ਨਾਮ ਅਮੀਰ ਕਿਹੜੀ ਤੁਸੀਂ ਇਮੀਗ੍ਰੇਸ਼ਨ 'ਚ ਕੰਮ ਕਰਦੇ ਮੈਂ ਸਰ A1 ਗਲੋਬਲ ਸਰਵਿਸ ਕੰਮ ਕਰਦੀ ਮੈਨੂੰ 8 ਮਹੀਨੇ ਤੋਂ ਹੋ ਗਏ ਕੰਮ ਕਰਦੀ ਨੂੰ ਹਾਂ ਹੁਣ ਕੀ ਰੌਲਾ ਜਿਹੜਾ ਪੈਸਿਆਂ ਦਾ ਹੈ ਕੀ ਕਿੰਦੇ ਪੈਸੇ ਸਰ ਲੋਕਾਂ ਦੀਆਂ ਪੇਮਟਾਂ ਜਿੱਦਾਂ ਬਹੁਤ ਮਰ ਗਈਆਂ ਕਿਸੇ ਦਾ 5.5 ਲੱਖਾ ਕਿਸੇ ਦਾ 3 ਨਾ ਕਿਸੇ ਦਾ 2 ਆ ਬਹੁਤ ਜਾਣਿਆਂ ਦੀਆਂ ਪੇਮਟਾਂ ਮਰ ਗਈਆਂ ਸਾਨੂੰ ਮੈਮ ਨੇ ਕਦੀ ਐਡਰੈਸ ਨੂੰ ਸਹੀ ਵੀ ਦੱਸਿਆ ਸੀਗਾ ਕਦੀ ਕਿਤੇ ਦੇ ਕਹਿੰਦੇ ਕਦੀ ਕਿਤੇ ਦੇ ਕਹਿੰਦੇ ਆ ਸਾਡੀ 2 ਮਹੀਨੇ ਦੀ ਸੈਲਰੀ ਵੀ ਨਹੀਂ ਦਿੱਤੀ ਹੈਗੀ ਜਿਹੜੇ ਲੋਕਾਂ ਤੋਂ ਪੇਮਟਾਂ ਲੈਂਦੇ ਸੀਗੇ ਹਨਾ ਤੇ ਉਹਨਾਂ ਨੂੰ ਕਹਿੰਦੇ ਸੀਗੇ ਕਿ ਤੁਸੀਂ ਕਾਲ ਕਰੋ ਕਿ ਅਸੀਂ ਕਾਲ ਕਰਕੇ ਉਹਨਾਂ ਤੋਂ ਪੇਮਟਾਂ ਮੰਗਾਂਦੇ ਸੀਗੇ ਉਹਨਾਂ ਦੇ ਅਕਾਊਂਟ ਵਿੱਚ ਜਾਂਦੀਆਂ ਸੀਗੀਆਂ ਜਿੰਨੀਆਂ ਵੀ ਪੇਮਟਾਂ ਹੁੰਦੀਆਂ ਸੀਗੀਆਂ ਤੇ ਕੀ ਨਾਮ ਹੈ ਮੈਡਮ ਮੈਡਮ ਦਾ ਨਾਮ ਖ ਉਹਦੇ ਕੋਈ ਐਡਰੈਸ ਵਗੈਰਾ ਦੱਸਿਆ ਉਹ ਐਡਰੈਸ ਵਗੈਰਾ ਉਹਨਾਂ ਨੇ ਕੋਈ ਚ ਨਹੀਂ ਦੱਸਿਆ ਹੈਗਾ ਕਦੀ ਚੰਡੀਗੜ੍ਹ ਦੱਸਦੇ ਕਦੀ ਜਲੰਧਰ ਦੱਸਦੇ ਆ ਕਦੀ ਰੈਂਟ ਤੇ ਦੱਸਦੇ ਆ ਸਾਨੂੰ ਉਹਨਾਂ ਨੇ ਆਪਣਾ ਡਰੈਸ ਕਲੀਅਰ ਨਹੀਂ ਦੱਸਿਆ ਉਹ ਹੈ ਕਿੱਥੇ ਦੇ ਆ ਸਾਡਾ ਵੀ ਹੁਣ ਚੈੱਕ ਕਰ ਰਹੇ ਹਾਂ ਹਾਂ ਜੀ ਨਹੀਂ ਸਾਡਾ ਵੀ ਚੈੱਕ ਕਰ ਰਹੇ ਹਾਂ ਸ਼ੁੱਕਰਵਾਰ ਦਾ 11 ਲੱਖ ਰੁਪਇਆ ਕਢਾਇਆ ਵਾ ਉਸ ਤੋਂ ਬਾਅਦ ਕੈਮਰਾ ਵੀ ਲਾ ਕੇ ਲੱਗੇ ਆ ਆਫਿਸ ਤੇ ਸਾਰਾ ਕੁਝ ਲੱਗੇ ਆ ਡਾਟਾ ਵੀ ਸਾਰਾ ਲੱਗੇ ਆ ਕੋਈ ਵੀ ਰਹਿ ਗਏ ਕੰਦੇ ਆ ਹਾਂ ਜੀ ਕਿੰਨੇ ਜਣੇ ਕੰਮ ਕਰਦੇ ਆ ਅਸੀਂ 4 ਜਣੇ ਕਰਦੇ ਆ ਕੰਮ ਹੁਣ ਇਸ ਵੇਲੇ ਕਿੰਨੇ ਜਣੇ ਆ ਅਸੀਂ ਇਸ ਟਾਈ ਦੀ ਬੋਖਾ ਰੰਗੀ ਜਿੱਕਰ ਤਾਂ ਬੈਲਮ ਦੇ ਵਿੱਚ ਇੱਕ ਪੈਸਾ ਵੀ ਲਿਆ ਬਹੁਤ سارے ਖਾਨੇ ਬੈਲਮ ਦੇ ਕੀੜੇ ਪੈ ਰਹੇ ਆ ਤਾਂ ਮੇਰੇ ਨਾਲ ਕਹਿੰਦੀ